ਉਹਨਾਂ ਨੇ ਕਦੇ ਸਹਿਜ ਸੁਭਾਏ ਵੀ ਸਾਹਿਬਜ਼ਾਦਿਆਂ ਨੂੰ ਬੱਚੇ ਨਹੀਂ ਆਖਿਆ ਹੋਣਾ। ਅਸੀਂ ਜਦੋਂ ਵੀ ਨਾਮ ਲੈਂਦੇ ਹਾਂ, ਅਸੀਂ ਆਖਦੇ ਹਾਂ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ। ਸੋ ਇਸ ਲਈ ਇਹ ਜਿਹੜੀਆਂ ਸ਼ਹੀਦੀਆਂ ਨੇ, ਇਹਨਾਂ ਉੱਪਰ ਸਾਨੂੰ ਵੈਰਾਗ ਨਹੀਂ ਕਰਨਾ ਚਾਹੀਦਾ, ਸਗੋਂ ਜੈਕਾਰਿਆਂ ਦੀ ਗੂੰਜ ਦੇ ਨਾਲ ਇਹਨਾਂ ਦਿਹਾੜਿਆਂ ਨੂੰ ਮਨਾਉਣਾ ਚਾਹੀਦਾ ਹੈ। ਦੂਜੀ ਜਿਹੜੀ ਬੇਨਤੀ ਹੈ ਕਿ ਅੱਜ ਦਾ ਜੋ 1 ਜਨਵਰੀ ਦਾ ਦਿਨ ਹੈ, ਅੱਜ ਦੇ ਦਿਨ ਵੀ ਬਹੁਤ ਵੱਡੀ ਜਿਹੜੀ ਸ਼ਹੀਦੀ ਹੈ, ਇਹ ਸਿੱਖ ਪੰਥ ਦੇ ਅੰਦਰ ਯਾਦ ਕੀਤੀ ਜਾਂਦੀ ਹੈ, ਮਨਾਈ ਜਾਂਦੀ ਹੈ। ਕਿਉਂਕਿ ਆਪਾਂ, ਤੁਸੀਂ ਸਭ ਗੁਰਸਿੱਖ ਅੰਗਰੇਜ਼ਾਂ ਦੀ ਧਰਤੀ ਦੇ ਉੱਪਰ ਵਿਰਾਜਦੇ ਹੋ ਤੇ ਆਮ ਕਰਕੇ ਸਾਰੇ ਕਿਤੇ ਨਵਾਂ ਸਾਲ ਮਨਾਉਣ ਦਾ ਜਿਹੜਾ ਕਰੇਜ਼ ਹੈ, ਉਹ ਵੱਧ ਚੜ੍ਹ ਕੇ ਹੈ। ਪਰ ਨਾਲ ਨਾਲ ਸਾਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਅੱਜ ਦੇ ਦਿਨ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ, ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਦੀ ਜਿਹੜੀ ਸ਼ਹੀਦੀ ਹੈ, 1 ਜਨਵਰੀ 1993 ਵਾਲੇ ਦਿਨ ਹੋਈ ਸੀ। ਉਹਨਾਂ ਦਾ ਜਿਹੜਾ ਜਨਮ ਹੈ, 1949 ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ। ਛੋਟੀ ਉਮਰ ਦੇ ਵਿੱਚ ਹੀ ਪੜ੍ਹਾਈ ਪੂਰੀ ਕਰਕੇ ਦਮਦਮੀ ਟਕਸਾਲ ਦੇ ਵਿੱਚ ਵਿੱਦਿਆ ਪ੍ਰਾਪਤ ਕਰਨ ਵਾਸਤੇ ਚਲੇ ਗਏ। ਸ਼ੁਰੂ ਤੋਂ ਨਾਮ ਅਭਿਆਸੀ ਸਨ, ਗੁਰੂ ਦੇ ਨਾਲ ਜਿਹੜੀ ਪ੍ਰੀਤੀ ਹੈ ਉਹ ਜੁੜੀ ਹੋਈ ਸੀ। ਸਮੇਂ-ਸਮੇਂ ਅਨੁਸਾਰ ਉਹਨਾਂ ਨੇ ਗੁਰਸਿੱਖਾਂ ਦੀ ਜਿਹੜੀ ਸਹਾਇਤਾ ਹੈ ਉਸ ਨੂੰ ਕਰਨਾ ਕੀਤਾ। 26 ਜਨਵਰੀ 1986 ਨੂੰ ਸਰਬੱਤ ਖਾਲਸਾ ਬੁਲਾਇਆ ਗਿਆ। ਉਸ ਦੇ ਵਿੱਚ ਇਹ ਨਿਰਣਾ ਲਿਆ ਗਿਆ, ਨਵੇਂ ਜਥੇਦਾਰ ਥਾਪੇ ਗਏ। ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਭਾਈ ਜਸਬੀਰ ਸਿੰਘ ਰੋਡੇ ਨੂੰ ਬਣਾਇਆ ਗਿਆ, ਪਰ ਉਹ ਉਸ ਸਮੇਂ ਜੇਲ੍ਹ ਵਿੱਚ ਸਨ, ਜਿਸ ਕਰਕੇ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਹੋਣਾਂ ਨੂੰ ਕਾਰਜਕਾਰੀ ਜਥੇਦਾਰ ਥਾਪ ਦਿੱਤਾ। ਤੇ ਭਾਈ ਜਥੇਦਾਰ ਜੀ ਕੀ ਕਰਦੇ ਸਨ ਕਿ ਪੁਲਿਸ ਜਿਨ੍ਹਾਂ ਦੇ ਉੱਪਰ ਝੂਠੇ ਮੁਕਾਬਲੇ ਬਣਾਉਂਦੀ ਸੀ।